ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ ਜਿਹੜਾ ਕਿ ਵਨ ਰੋ ਰਿਪੀਟ ਪੈਟਰਨ ਹੈ। ਇੱਕੋ ਸਿਲਾਈ ਨੂੰ ਅਸੀਂ ਦੁਹਰਾਉਂਦੇ ਜਾਣਾ ਤੇ ਸਾਡਾ ਵਧੀਆ ਜਿਹਾ ਸੌਖਾ ਜਿਹਾ ਪੈਟਰਨ ਬਣ ਕੇ ਤਿਆਰ ਹੋ ਜਾਣਾ ਹੈ। ਵਨ ਰੋ ਰਿਪੀਟ ਪੈਟਰਨ ਹੈ ਤੇ ਕੁੰਡੇ ਚਾਹੀਦੇ ਆ ਤਿੰਨ ਦੇ ਮਲਟੀਪਲ। ਅਸੀਂ ਫਸਟ ਰੋ ਤੋਂ ਪੈਟਰਨ ਸਟਾਰਟ ਕਰਨੇ ਜਾ ਰਹੇ ਹਾਂ। ਸਿੱਧੀ ਪੁੱਠੀ ਦੋਨੇ ਰੋ ਇੱਕੋ ਜਿਹੀ ਪੈਣੀ ਹੈ ਤੇ ਪੈਟਰਨ ਬਹੁਤ ਜਲਦੀ ਬਣ ਜਾਣਾ। ਇਸ 'ਚ ਅਸੀਂ ਪਹਿਲੇ ਕੁੰਡੇ ਨੂੰ ਕਰਾਂਗੇ ਐ ਸਟਿਚ, ਠੀਕ ਹੈ ਜੀ। ਪਹਿਲੇ ਕੁੰਡੇ ਨੂੰ ਐ ਸਟਿਚ ਕਰਨ ਤੋਂ ਬਾਅਦ ਅਸੀਂ ਦੇਖੋ, ਠੀਕ ਹੈ, ਇਹ ਕੁੰਡਾ ਐ ਸਟਿਚ ਵਾਲਾ ਸਾਡਾ ਐਕਸਟਰਾ, ਇਸ ਤੋਂ ਇਲਾਵਾ ਅਸੀਂ ਤਿੰਨ ਦੇ ਮਲਟੀਪਲ ਕੁੰਡੇ ਪਾ ਲੈਣੇ ਆ। ਤੇ ਇਸ ਤੋਂ ਬਾਅਦ ਜਿਹੜਾ ਅਗਲਾ ਕੁੰਡਾ ਉਹਦੇ ਪਿੱਛੋਂ ਇੱਦਾਂ ਸਿਲਾਈ ਪਾ ਕੇ ਇੱਥੋਂ ਇੱਕ ਕੁੰਡਾ ਚੁੱਕਾਂਗੇ। ਇੱਕ ਕੁੰਡਾ ਚੁੱਕਣ ਨਾਲ ਇੱਕ ਕੁੰਡਾ ਵੱਧ ਗਿਆ ਤੇ ਅਸੀਂ ਇਹ ਅੱਗੋਂ ਦੋ ਕੁੰਡੇ ਲੈ ਕੇ ਦੋਨਾਂ ਦਾ ਇੱਕ ਕਰ ਦੇਣਾ ਬੈਕ ਲੂਪ ਤੋਂ। ਇਹ ਸਾਡਾ ਦੋ ਕੁੰਡਿਆਂ ਤੇ ਪੈਟਰਨ ਬਣ ਗਿਆ ਹੋਇਆ, ਠੀਕ ਹੈ। ਦੋਨਾਂ ਦਾ ਇੱਕ ਕਰਨਾ, ਦੇਖੋ ਅਸੀਂ ਬੈਕ ਲੂਪ ਤੋਂ ਦੋਨਾਂ ਦਾ ਇੱਕ ਕਰਨਾ, ਬੈਕ ਲੂਪ ਤੋਂ ਦੋਨਾਂ ਦਾ ਅਸੀਂ ਇੱਕ ਇੱਦਾਂ ਕਰਨ ਤੋਂ ਬਾਅਦ ਅਸੀਂ ਫੇਰ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ। ਧਾਗੇ ਨੂੰ ਅੱਗੇ ਲਿਆ ਕੇ ਅਗਲਾ ਕੁੰਡਾ ਪੁੱਠਾ। ਇਹ ਸਾਡਾ ਤਿੰਨ ਕੁੰਡਿਆਂ ਤੇ ਪੈਟਰਨ ਬਣ ਗਿਆ। ਦੇਖੋ, ਪਹਿਲਾ ਕੁੰਡਾ ਐ ਸਟਿਚ ਵਾਲਾ, ਤਿੰਨ ਕੁੰਡਿਆਂ ਤੇ ਅਸੀਂ ਪੈਟਰਨ ਬਣਾਇਆ। ਇੱਕ ਵਾਰੀ ਫੇਰ ਦੇਖੋ, ਪਹਿਲੇ ਕੁੰਡੇ ਤੋਂ ਪਿੱਛੋਂ ਪਹਿਲੇ ਤੇ ਦੂਜੇ ਕੁੰਡੇ ਦੇ ਸੈਂਟਰ 'ਚ ਸਿਲਾਈ ਪਾ ਕੇ ਅਸੀਂ ਇੱਥੋਂ ਇੱਕ ਲੂਪ ਕੱਢ ਲੈਣਾ, ਇੱਕ ਕੁੰਡਾ ਬਣਾ ਲਿਆ। ਬਣਾਉਣ ਤੋਂ ਬਾਅਦ ਪਹਿਲਾ ਤੇ ਦੂਜਾ ਦੋਨੇ ਕੁੰਡੇ ਲਵਾਂਗੇ, ਦੋਨਾਂ ਨੂੰ ਬੈਕ ਲੂਪ ਤੋਂ ਦੋਨਾਂ ਦਾ ਇੱਕ ਕਰ ਦੇਣਾ। ਇਸ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ ਤੇ ਇੱਕ ਕੁੰਡਾ ਪੁੱਠਾ, ਤੇ ਸਾਡਾ ਇਹੀ ਤਿੰਨ ਕੁੰਡਿਆਂ ਦਾ ਪੈਟਰਨ ਹੈ। ਦੋਨਾਂ ਕੁੰਡੇ ਇੱਕ ਸਿਲਾਈ ਪਾਈ, ਇੱਕ ਕੁੰਡਾ ਬਣਾਇਆ ਤੇ ਫਿਰ ਦੋਨਾਂ ਤੋਂ ਅਸੀਂ ਦੋ ਦਾ ਇੱਕ ਬਣਾ ਕੇ ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਧਾਗਾ ਪਿੱਛੇ ਕਰਕੇ ਫਿਰ ਇਹ ਦੇਖੋ ਦੋਨਾਂ ਚੋਂ ਇੱਕ ਕੁੰਡਾ ਕੱਢਿਆ। ਇੱਕ ਕੁੰਡਾ ਕੱਢਣ ਤੋਂ ਬਾਅਦ ਦੋ ਦਾ ਇੱਕ ਕੀਤਾ ਬੈਕ ਲੂਪ ਤੋਂ, ਦੋ ਦਾ ਇੱਕ ਬੈਕ ਲੂਪ ਤੋਂ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਸਾਡਾ ਇਹ ਤਿੰਨ ਕੁੰਡਿਆਂ ਤੇ ਪੈਟਰਨ ਬਣ ਕੇ ਤਿਆਰ ਹੋ ਗਿਆ। ਦੇਖੋ, ਤਿੰਨ ਕੁੰਡਿਆਂ ਤੇ ਅਸੀਂ ਇਹ ਪੈਟਰਨ ਬਣਾ ਰਹੇ ਹਾਂ, 3 3 3। ਇੱਕ ਵਾਰੀ ਫਿਰ ਦੇਖ ਲਓ, ਪਹਿਲਾ ਕੁੰਡਾ ਛੱਡ ਕੇ ਦੂਜੇ ਕੁੰਡੇ ਤੋਂ ਅਸੀਂ ਪਿੱਛੋਂ ਸਿਲਾਈ ਪਾ ਕੇ, ਦੇਖੋ ਪਹਿਲਾ ਤੇ ਦੂਜੇ ਕੁੰਡੇ ਦੇ ਸੈਂਟਰ 'ਚ ਅਸੀਂ ਸਿਲਾਈ ਪਾ ਰਹੇ ਹਾਂ। ਪਹਿਲੇ ਤੇ ਦੂਜੇ ਕੁੰਡੇ ਦੇ ਸੈਂਟਰ 'ਚ ਸਿਲਾਈ ਪਾਈ, ਇੱਕ ਕੁੰਡੇ ਨੂੰ ਬਣਾਇਆ, ਬਣਾਉਣ ਤੋਂ ਬਾਅਦ ਦੋਨੇ ਕੁੰਡਿਆਂ ਨੂੰ ਅਸੀਂ ਬੁਣਿਆ ਬੈਕ ਲੂਪ ਤੋਂ ਦੋ ਦਾ ਇੱਕ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸਿਲਾਈ ਪਾ ਕੇ ਇੱਥੋਂ ਇੱਕ ਕੁੰਡਾ ਲੂਪ ਬਣਾਇਆ। ਲੂਪ ਬਣਾਉਣ ਤੋਂ ਬਾਅਦ ਦੋ ਦਾ ਇੱਕ ਕਰਤਾ ਬੈਕ ਲੂਪ ਤੋਂ ਪਿੱਛੇ ਤੋਂ ਬੁਣ ਕੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਪਹਿਲੇ ਕੁੰਡੇ ਤੋਂ ਪਿੱਛੇ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਿਆ ਇੱਥੋਂ। ਇੱਕ ਕੁੰਡਾ ਬਣਾਉਣ ਤੋਂ ਬਾਅਦ ਅਗਲੇ ਦੋ ਕੁੰਡਿਆਂ ਨੂੰ ਇਕੱਠਾ ਹੀ ਬੁਣ ਲਿਆ ਪਿੱਛੇ ਤੋਂ ਤੇ ਧਾਗਾ ਆਪਣੇ ਵੱਲ, ਤੀਜਾ ਕੁੰਡਾ ਪੁੱਠਾ।
ਤਿੰਨ ਕੁੰਡਿਆਂ ਦਾ ਪੈਟਰਨ ਆ ਜਿਹੜਾ ਅਸੀਂ ਇਦਾਂ ਹੀ ਬਣਾਉਣਾ। ਦੇਖੋ, ਸਿਲਾਈ ਪਾਈ, ਇੱਕ ਕੁੰਡਾ ਬਣਾਇਆ, ਇੱਕ ਕੁੰਡਾ ਬਣਾਉਣ ਤੋਂ ਬਾਅਦ ਦੋ ਕੁੰਡੇ ਲਏ, ਦੋ ਦਾ ਇੱਕ ਬਣਾਇਆ, ਦੋ ਦਾ ਇੱਕ ਬਣਾਉਣ ਤੋਂ ਬਾਅਦ ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ ਤੇ ਇਹ ਸਟਿਚ ਵਾਲੇ ਕੁੰਡੇ ਨੂੰ ਬੁਣ ਲਿਆ ਅਸੀਂ। ਤਾਂ ਇਹ ਪੈਟਰਨ ਦੀ ਸਾਡੀ ਇੱਕ ਰੋ ਕੰਪਲੀਟ ਹੋ ਗਈ। ਠੀਕ ਹੈ, ਇਹੀ ਰੋ ਅਸੀਂ ਰਿਪੀਟ ਕਰਨੀ ਹੈ। ਹੁਣ ਅਸੀਂ ਆ ਗਏ ਸੈਕਿੰਡ ਰੋਂਗ ਸਾਈਡ ਤੇ। ਰੋ ਸਾਡੀ ਇੱਕੋ ਹੀ ਰੋ ਰਿਪੀਟ ਹੋਣੀ ਹੈ, ਪਰ ਅਸੀਂ ਰੋਂਗ ਸਾਈਡ ਤੇ ਵੀ ਦੇਖੋ ਕਿੱਦਾਂ ਬਣਾਉਣਾ, ਇਹਨੂੰ ਜ਼ਰਾ ਇੱਕ ਵਾਰ ਧਿਆਨ ਨਾਲ ਸਮਝ ਲਓ। ਫਿਰ ਅਸੀਂ ਇਹੀ ਰੋ ਰਿਪੀਟ ਕਰਨੀ ਹੈ, ਦੇਖੋ ਕਿੱਦਾਂ। ਫਿਰ ਅਸੀਂ ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ। ਐ ਸਟਿਚ ਕਰਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਪਹਿਲੇ ਕੁੰਡੇ ਤੋਂ ਐਦਾਂ ਹੀ ਇੱਥੋਂ ਇੱਕ ਕੁੰਡਾ ਲਵਾਂਗੇ ਤੇ ਦੋਨੇ ਕੁੰਡਿਆਂ ਨੂੰ ਇਕੱਠਾ ਬੁਣਾਂਗੇ ਬੈਕ ਲੂਪ ਤੋਂ ਦੋ ਦਾ ਇੱਕ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਸੇਮ ਐਦਾਂ ਹੀ। ਫਿਰ ਧਾਗਾ ਪਿੱਛੇ, ਇਹ ਕੁੰਡੇ ਤੋਂ ਉੱਪਰੋਂ ਅਸੀਂ ਐਦਾਂ ਇੱਕ ਕੁੰਡਾ ਲੈ ਲੈਣਾ। ਇੱਕ ਕੁੰਡਾ ਲੈਣ ਤੋਂ ਬਾਅਦ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਆ ਦੇਖੋ, ਇੱਕ ਕੁੰਡਾ ਬਣਾਇਆ ਤੇ ਦੋ ਦਾ ਇੱਕ ਫਿਰ ਕਰਤਾ। ਦੋ ਦਾ ਇੱਕ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ ਤੇ ਇੱਕ ਕੁੰਡਾ ਪੁੱਠਾ। ਸੇਮ ਜਿੱਦਾਂ ਫਸਟ ਰੋ ਪਾਈ ਸੀ, ਉਦਾਂ ਹੀ ਸੇਮ ਅਸੀਂ ਰਿਪੀਟ ਕਰ ਰਹੇ ਹਾਂ। ਦੋ ਕੁੰਡੇ ਦੇ ਸੈਂਟਰ ਚੋਂ ਇੱਕ ਕੁੰਡਾ ਦੇਖੋ ਬਣਾ ਰਹੇ ਹਾਂ ਐਦਾਂ। ਇੱਕ ਕੁੰਡਾ ਬਣਾਉਣ ਤੋਂ ਬਾਅਦ ਦੋਨਾਂ ਦਾ ਅਸੀਂ ਕਰ ਰਹੇ ਹਾਂ ਬੈਕ ਲੂਪ ਤੋਂ। ਦੋਨਾਂ ਦਾ ਇੱਕ ਬੈਕ ਲੂਪ ਤੋਂ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ। ਫਿਰ ਅਸੀਂ ਦੇਖੋ ਐਦਾਂ ਹੀ ਇੱਕ ਕੁੰਡਾ ਬਣਾਵਾਂਗੇ, ਦੋ ਦਾ ਇੱਕ ਫਿਰ ਕਰ ਦੇਵਾਂਗੇ ਤੇ ਜਿਹੜਾ ਕੁੰਡਾ ਵਧਿਆ ਸੀ ਸਾਡਾ ਨਾਲ ਹੀ ਬਰਾਬਰ ਹੋ ਜਾਣਾ ਹੈ। ਤੇ ਅਗਲਾ ਕੁੰਡਾ ਫਿਰ ਜਿਸ ਤਰ੍ਹਾਂ ਅਸੀਂ ਪਹਿਲਾਂ ਪੁੱਠਾ ਬੁਣਿਆ ਸੀ, ਧਾਗਾ ਆਪਣੇ ਵੱਲ ਕਰਕੇ ਕੁੰਡਾ ਪੁੱਠਾ, ਧਾਗਾ ਪਿੱਛੇ, ਐਦਾਂ ਹੀ ਇੱਕ ਕੁੰਡਾ ਬਣਾਇਆ। ਫਿਰ ਅਸੀਂ ਐਦਾਂ ਹੀ ਇਹ ਪੂਰੀ ਰੋ ਪਾ ਲੈਣੀ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਂਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ। ਐਦਾਂ ਹੀ ਕਰਦੇ ਹੋਏ ਅਸੀਂ ਫੇਰ ਆ ਗਏ ਲਾਸਟ 'ਚ। ਲਾਸਟ 'ਚ ਦੇਖੋ, ਅਸੀਂ ਦੋ ਦਾ ਇੱਕ ਕਰਨ ਤੋਂ ਬਾਅਦ ਹੁਣ ਅਸੀਂ ਜਿਹੜਾ ਇੱਕ ਕੁੰਡਾ ਪੁੱਠਾ ਹੈ, ਉਹ ਸਾਡਾ ਹੁਣ ਇਹ ਵਾਲਾ ਆ ਗਿਆ। ਆਹ ਦੇਖੋ, ਇਹਨੂੰ ਬੁਣ ਲਿਆ ਸੀ ਪੁੱਠਾ। ਠੀਕ ਹੈ, ਹੁਣ ਫਿਰ ਅਸੀਂ ਦੇਖੋ ਪੈਟਰਨ ਫੇਰ ਅੱਧਾ ਹੀ ਸ਼ੁਰੂ ਕਰਨਾ ਹੈ। ਇੱਕੋ ਹੀ ਰੋ ਕਿਉਂਕਿ ਅਸੀਂ ਰਿਪੀਟ ਕਰਦੇ ਜਾਣਾ, ਫਿਰ ਉਦਾਂ ਹੀ ਅਸੀਂ ਪੈਟਰਨ ਪਾ ਲੈਣਾ। ਫਿਰ ਅਸੀਂ ਇਦਾਂ ਹੀ ਜਿਸ ਤਰ੍ਹਾਂ ਪਹਿਲਾਂ ਪਾਇਆ ਸੀ, ਪਹਿਲੇ ਕੁੰਡੇ ਨੂੰ ਐ ਸਟਿਚ, ਧਾਗਾ ਪਿੱਛੇ, ਇੱਥੋਂ ਦੋ ਕੁੰਡਿਆਂ ਦੇ ਵਿੱਚੋਂ ਇੱਕ ਕੁੰਡਾ ਲੈ ਲੈਣਾ, ਦੋਨਾਂ ਦੇ ਸੈਂਟਰ ਚੋਂ ਦੇਖੋ ਲੈ ਕੇ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਬਸ ਇਹੀ ਅਸੀਂ ਇੱਕ ਸਿਲਾਈ ਨੂੰ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤਾਂ ਸਾਡਾ ਪੈਟਰਨ ਬਣ ਜਾਣਾ। ਤੇ ਫਿਰ ਇਹੀ ਸਿਲਾਈ ਅਸੀਂ ਬਾਰ-ਬਾਰ ਰਿਪੀਟ ਕਰਕੇ ਦੇਖੀਏ ਸਾਡਾ ਪੈਟਰਨ ਕਿੱਦਾਂ ਦਾ ਹੈਗਾ। ਦੇਖੋ ਫਿਰ ਇਹ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੂਗਾ। ਦੇਖੋ, ਫਰੰਟ ਸਾਈਡ ਹੈ, ਬੈਕ ਸਾਈਡ, ਦੋਨੇ ਸਾਈਡਾਂ ਸੇਮ ਆ। ਦੇਖੋ, ਦੋਨੇ ਸਾਈਡਾਂ ਸੇਮ ਹੈ ਤੇ ਪੈਟਰਨ ਤੁਸੀਂ ਰਿਵਰਸੀਬਲ ਪੈਟਰਨ ਅਗਰ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਇਹ ਪਾ ਸਕਦੇ ਹੋ, ਮਫਲਰ 'ਚ ਪਾ ਸਕਦੇ ਹੋ, ਸ਼ਾਲ 'ਚ ਪਾ ਸਕਦੇ ਹੋ, Stall 'ਚ ਪਾ ਸਕਦੇ ਹੋ, ਕਿਤੇ ਵੀ ਐਡਜਸਟ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ ਨਾਲ, ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ, ਬਾਏ, ਟੇਕ ਕੇਅਰ।